ਅਯੋਧਿਆ ਵਿਖੇ ਭਗਵਾਨ ਰਾਮ ਜੀ ਦੇ ਮੰਦਿਰ ਉਦਘਾਟਨ ਦੀ ਖੁਸ਼ੀ ਵਿੱਚ ਗੋਬਿੰਦਪੁਰਾ ਖੰਡਵਾਲਾ ਇਲਾਕੇ ਤੋਂ ਕਾਂਗਰਸ ਨੇਤਾ ਗੌਰਵ ਅਰੋੜਾ ਵੱਲੋਂ ਰਥ ਯਾਤਰਾ ਕੱਢੀ ਗਈ, ਜੋ ਇਲਾਕੇ ਦੇ ਵੱਖ-ਵੱਖ ਹਿੱਸਿਆਂ ਵਿੱਚ ਪਹੁੰਚੀ ਅਤੇ ਸੰਗਤ ਨੂੰ ਮੰਦਿਰ ਦੀ ਵਧਾਈ ਦਿੱਤੀ ਗਈ। ਇਸ ਰਥ ਯਾਤਰਾ ਨੂੰ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਨੇ ਰਵਾਨਾ ਕੀਤਾ। ਸਤੀਸ਼ ਬੱਲੂ, ਬੰਟੀ ਪਹਿਲਵਾਨ ਸਮੇਤ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਇਸ ਰਥ ਯਾਤਰਾ ਵਿੱਚ ਹਾਜ਼ਰੀ ਭਰੀ।
ਸਾਡੇ ਸਾਰੇ ਸਾਥੀਆਂ ਨੇ, ਗੌਰਵ ਜੀ ਨੇ, ਸਤੀਸ਼ ਬੱਲੂ ਜੀ ਨੇ, ਸਾਰਾ ਇਲਾਕਾ ਨਿਵਾਸੀਆਂ ਨੇ ਇਹ ਸ਼ੋਭਾ ਯਾਤਰਾ ਦਾ ਸ਼ੁਭਾਰੰਭ ਹੋ ਰਿਹਾ ਹੈ। ਇਹ ਖੰਡਵਾਲਾ ਇਲਾਕੇ ਤੋਂ ਸ਼ੁਭਾਰੰਭ ਹੋ ਰਿਹਾ। ਉਹ ਸੁੱਖ ਭਾਜੀ, ਸਾਡੇ ਸਾਰੇ ਸਾਥੀ ਪੰਨੂ ਜੀ ਔਰ ਸਾਰੇ ਸਾਥੀ ਅੱਜ ਇੱਥੇ ਉਪਸਥਿਤ ਹੋਏ ਆ ਔਰ ਪ੍ਰਭੂ ਰਾਮ ਦੀ ਜੈਕਾਰਿਆਂ ਦੇ ਨਾਲ ਇਹ ਇਲਾਕਾ ਗੂੰਜ ਰਿਹਾ ਹੈ। ਪ੍ਰਭੂ ਦੇ ਜੈਕਾਰਿਆਂ ਦੇ ਨਾਲ ਇਹ ਇਲਾਕਾ ਸ਼ਾਨਦਾਰ ਆਵਾਜ਼ 'ਚ ਬੁਲੰਦ ਹੋਇਆ ਹੈ।
ਅਯੋਧਿਆ ਵਿੱਚ ਜਿਹੜਾ ਰਾਮ ਮੰਦਿਰ 22 ਤਰੀਕ ਨੂੰ ਜਿਹੜਾ ਉਹਦਾ ਉਦਘਾਟਨ ਹੈ, ਉਹਦੇ ਵਿੱਚ ਅੱਜ 18 ਤਰੀਕ ਦਿਨ ਵੀਰਵਾਰ, ਅੱਜ ਗੋਬਿੰਦਪੁਰ ਤੋਂ ਜਿਹੜੀ ਇਹ ਸ਼ੋਭਾ ਯਾਤਰਾ ਨਿਕਲਣ ਲੱਗੀ ਹੈ, ਰਥ ਯਾਤਰਾ।